ਭਵਾਨੀਗੜ੍ਹ ਸਰਕਾਰੀ ਹਸਪਤਾਲ 'ਚ ਗਾਇਨੀ ਡਾਕਟਰ ਨਾ ਹੋਣ ਕਾਰਨ ਆਸਾ ਵਰਕਰਾਂ 'ਚ ਰੋਸ, ਕੀਤੀ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ। ਅੱਜ ਭਵਾਨੀਗੜ੍ਹ ਆਸਾ ਵਰਕਰਾਂ ਵੱਲੋਂ CHC Bhawanigarh ਵਿਖੇ ਗਾਇਨੀ ਡਾਕਟਰ ਨਾ ਹੋਣ ਕਾਰਨ ਮਰੀਜ਼ਾਂ ਨੂੰ ਆ ਰਹੀਆਂ ਮੁਸ਼ਕਲਾਂ ਖਿਲਾਫ ਰੋਸ ਪ੍ਰਗਟ ਕੀਤਾ ਗਿਆ ਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਵਰਕਰਾਂ ਨੇ ਦੱਸਿਆ ਕਿ ਹਾਈ ਰਿਸਕ ਗਰਭਵਤੀ ਮਾਵਾਂ ਨੂੰ ਖਾਸ ਕਰਕੇ ਗੰਭੀਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਮਾਵਾਂ ਦਾ ਖੂਨ ਘੱਟ ਹੋਣ ਕਾਰਨ ਬੱਚੇ ਦਾ ਪਾਣੀ ਘੱਟ ਹੋਣ, ਦਰਦ ਆਉਣਾ ਜਾਂ ਆਪਰੇਸ਼ਨ ਦੀ ਤਰੀਕ ਨਿਸ਼ਚਿਤ ਹੋਣ ਦੇ ਬਾਵਜੂਦ ਮਰੀਜ਼ਾਂ ਨੂੰ ਖੱਜਲ ਖੁਆਰ ਹੋ ਕੇ ਵਾਪਸ ਜਾਣਾ ਪਿਆ। ਆਸਾ ਵਰਕਰਾਂ ਨੇ ਦੋਸ਼ ਲਾਇਆ, ਜਦੋਂ ਵੀ ਕਿਸੇ ਹਾਈ ਰਿਸਕ ਮਰੀਜ਼ ਨੂੰ ਮੁਸ਼ਕਲ ਆਉਂਦੀ ਹੈ ਤਾਂ ਕਿਸੇ ਜ਼ਿੰਮੇਵਾਰੀ CHC Bhawanigarh ਦੇ ਉੱਚ ਅਧਿਕਾਰੀਆਂ ਦੀ ਹੋਵੇਗੀ। ਉਹਨਾਂ ਇਹ ਕਿਹਾ ਕਿ ਤਨਖਾਹਾਂ ਤੇ ਭੱਤਿਆਂ ਦੀ ਅਦਾਇਗੀ ਨਾ ਹੋਣ ਕਾਰਨ ਵਰਕਰ ਪਰੇਸ਼ਾਨ ਹਨ। ਜੁਲਾਈ ਤੇ ਅਗਸਤ, ਸਤੰਬਰ ਦਾ ਵਿਕਾਸ ਭੱਤਾ, ਨਾਲ ਹੀ ਜੂਨ, ਜੁਲਾਈ ਤੇ ਅਗਸਤ ਦਾ ਮੰਥਲੀ ਭੱਤਾ ਨਹੀਂ ਮਿਲਿਆ। ਖਾਸ ਕਰਕੇ ਜਿਹੜੀਆਂ ਆਸਾ ਵਰਕਰਾਂ ਵਿਧਵਾ ਹਨ, ਉਹਨਾਂ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਹੈ। ਆਸਾ ਵਰਕਰਾਂ ਨੇ ਚੇਤਾਵਨੀ ਦਿੱਤੀ, ਜੇਕਰ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ 16 ਸਤੰਬਰ ਨੂੰ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਉਧਰ ਜਦੋਂ ਦੂਸਰੇ ਪਾਸੇ ਇਸ ਸੰਬੰਧੀ ਮੈਡੀਕਲ ਅਫਸਰ ਡਾਕਟਰ ਮੁਖਤਿਆਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਿਵਲ ਸਰਜਨ ਸੰਗਰੂਰ ਵੱਲੋਂ ਇੱਕ ਆਰਡਰ ਜਾਰੀ ਹੋਇਆ ਸੀ, ਪਰ ਡਾਕਟਰ ਦੀ ਘਾਟ ਕਾਰਨ ਇੱਥੇ ਡਾਕਟਰ ਨਹੀਂ ਪਹੁੰਚ ਸਕੇ। ਜੇਕਰ ਕੋਈ ਵੀ ਮਰੀਜ਼ ਨੂੰ ਸੀਰੀਅਸ ਲੱਗੇ ਤਾਂ ਉਸ ਨੂੰ ਤੁਰੰਤ ਰੈਫਰ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਬਾਕੀ ਅਥਾਰਟੀ ਨਾਲ ਗੱਲਬਾਤ ਜਾਰੀ ਹੈ ਤੇ ਇਸ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਨਿਕਲ ਜਾਵੇਗਾ। ਇਸ ਮੌਕੇ ਤੇ ਖੇੜੀ ਰਾਣੋ ਗਿੱਲਾਂ, ਸੁਰਿੰਦਰ ਕੌਰ ਸਕਰੌਦੀ, ਸਿੰਦਰ ਕੌਰ ਰੇਤਗੜ੍ਹ, ਸੀਮਾ ਆਲੋਅਰਕ, ਗੁਰਿੰਦਰ ਕੌਰ, ਬੇਅੰਤ ਕੌਰ, ਵੀਰਵਾਲ ਕੌਰ, ਹਰਦੀਪ ਕੌਰ, ਹਰਪਾਲ ਕੌਰ, ਅਮਨਦੀਪ ਕੌਰ, ਜਸਵੀਰ ਕੌਰ ਸਮੇਤ ਹੋਰ ਵੀ ਆਸਾ ਵਰਕਰ ਆਦਿ ਹਾਜ਼ਰ ਸਨ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਹੋਰ ਕੀ ਕਿਹਾ, ਜਰਾ ਸੁਣੋ। ਨਾਮ ਜੀ?
ਮੇਰਾ ਨਾਮ ਰਾਣੋ ਖੇੜੀ ਗਿੱਲਾਂ।
ਅੱਜ ਮੁਰਦਾਬਾਦ ਦੇ ਨਾਅਰੇ ਲਗਾਏ ਨੇ, ਕਿਸ ਸੰਬੰਧ 'ਚ ਇਹ ਲਗਾਏ ਨੇ?
ਸਰ, ਸਾਡੇ ਨਾ ਜਿਹੜੇ ਪੇਸ਼ੈਂਟ ਨੇ, ਕਿਸੇ ਨੂੰ ਲੇਬਰ ਪੇਨ ਨੇ, ਕੋਈ ਟੈਸਟ ਜਿਹੜੇ ਰੈਗੂਲਰ ਟੈਸਟ ਉਹ ਕਰਾਉਣ ਵਾਸਤੇ ਆਇਆ, ਕੁਝ ਨਵੀਂ ਪ੍ਰੈਗਨੈਂਟ ਨੇ, ਉਹਨਾਂ ਦੇ ਟੈਸਟ ਕਰਾਉਣੇ, ਚੈੱਕਅਪ ਹੋਣੇ ਆ। ਤੇ ਸਾਡੇ ਕੋਲੇ ਜਿਹੜੇ ਲੇਡੀ ਡਾਕਟਰ ਨੇ ਉਹ ਹੈਗੇ ਨੇ ਛੁੱਟੀ ਤੇ। ਪਰ ਚਲੋ ਉਹਨਾਂ ਦੀ ਪ੍ਰੋਬਲਮ ਸੀ, ਉਹ ਛੁੱਟੀ ਤੇ ਚਲੇ ਗਏ, ਪਰ ਉਹਨਾਂ ਤੋਂ ਬਾਅਦ ਮਹਿਕਮੇ ਵੱਲੋਂ ਕਿਸੇ ਨਾ ਕਿਸੇ ਡਾਕਟਰ ਦੀ ਤਾਂ ਡਿਊਟੀ ਲੱਗਣੀ ਚਾਹੀਦੀ ਹੈ ਨਾ, ਕਿਉਂਕਿ ਇੱਥੇ ਕੀ ਪਤਾ 24 ਘੰਟੇ ਕਿਸੇ ਵੀ ਟਾਈਮ ਕੋਈ ਵੀ ਐਮਰਜੈਂਸੀ ਪੇਸ਼ੈਂਟ ਆ ਸਕਦਾ, ਖਾਸ ਖਾਸ ਕਰਕੇ ਪ੍ਰੈਗਨੈਂਟ। ਜੇ ਉਹਨਾਂ ਦੀ ਦੇਖ ਰੇਖ ਲਈ ਡਾਕਟਰ ਨਹੀਂ ਹੋਊਗਾ ਤਾਂ ਫਿਰ ਉਰੇ ਪੇਸ਼ੈਂਟ ਵੀ ਕੀ ਕਰੂਗਾ ਆ ਕੇ? ਤੇ ਆਸ਼ਾ ਵਰਕਰ ਦੀ ਵੀ ਖੱਜਲ ਖੁਆਰੀ ਆ, ਪੇਸ਼ੈਂਟ ਦੀ ਵੀ ਖੱਜਲ ਖੁਆਰੀ ਆ। ਹੁਣ ਮੇਰੇ ਪੇਸ਼ੈਂਟ ਨੂੰ ਨੌਵਾਂ ਮਹੀਨਾ ਲੱਗਿਆ, ਲੇਬਰ ਪੇਨ ਉਹਨੂੰ ਲੱਗੇ ਹੋਏ ਆ, ਉਹਦਾ ਸਕੈਨ ਵੀ ਕਰਾਉਣਾ ਸੀ, ਉਹਨੂੰ ਐਡਮਿਟ ਵੀ ਕਰਾਉਣਾ, ਹਾਲਾਂਕਿ ਉਹ ਨਾਰਮਲ ਨਹੀਂ ਹੋ ਸਕਦਾ, ਹੋਣਾ ਵੀ ਸਿਜ਼ੇਰੀਅਨ ਆ, ਤੇ ਡਾਕਟਰ ਦਾ ਪ੍ਰਬੰਧ ਨਹੀਂ ਹੋਊਗਾ ਤਾਂ ਮੇਰਾ ਪੇਸ਼ੈਂਟ ਤੇ ਅਸੀਂ ਤਾਂ ਸਾਰੇ ਆਸ਼ਾ ਵਰਕਰ ਜਿੰਨੇ ਪੇਸ਼ੈਂਟ ਲੈ ਕੇ ਆਏ ਸਾਰੇ ਖੱਜਲ ਖੁਆਰੀ ਹੋ ਰਹੇ ਨੇ ਸਵੇਰ ਤੋਂ। ਨਾ ਕੋਈ ਕੋਈ ਮੈਸੇਜ ਵੀ ਨਹੀਂ ਹੈ ਵੀ ਡਾਕਟਰ ਸਾਹਿਬ ਛੁੱਟੀ ਤੇ ਨੇਗੇ ਜਾਂ ਆਉਣਗੇ ਜਾਂ ਨਹੀਂ ਆਉਣਗੇ। ਕੀ ਇਹ ਹੱਕ ਨਹੀਂ ਬਣਦਾ ਸਾਡੇ ਡਿਪਾਰਟਮੈਂਟ ਦਾ ਕਿ ਇੱਥੇ ਉਹਨਾਂ ਦੀ ਗੈਰ ਹਾਜ਼ਰੀ 'ਚ ਕੋਈ ਹੋਰ ਡਾਕਟਰ ਦਾ ਪ੍ਰਬੰਧ ਕੀਤਾ ਜਾਵੇ?
ਸਿਵਲ ਸਰਜਨ ਨੂੰ ਮਤਲਬ ਕਿ ਤੁਸੀਂ ਨੇ ਸ਼ਿਕਾਇਤ ਕਰਨੀ ਸੀ।
ਸਰ, ਅਸੀਂ ਕਾਲ ਕੀਤੀ ਆ, ਸਾਡੇ ਬੀ ਸਰ ਕੋਲੇ ਵੀ ਅਸੀਂ ਜਾ ਕੇ ਆਏ ਆ, ਅਸੀਂ ਕਾਲ ਵੀ ਕੀਤੀ ਆ ਸੰਗਰੂਰ। ਉਹ ਕਹਿੰਦੇ ਸਿਵਲ ਸਰਜਨ ਸਾਹਿਬ ਆਉਣਗੇ, ਉਹਨਾਂ ਨਾਲ ਡਿਸਕਸ ਕਰਕੇ ਰੱਖਦੇ ਹਾਂ। ਦੂਜੀ ਗੱਲ, ਸਾਡੇ 3 ਮਹੀਨਿਆਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਨੇਗੀਆਂ, ਕਿਉਂਕਿ ਸਾਡਾ ਜਿਹੜਾ ਸੈਸ਼ਨ ਹੈਗਾ, ਸਾਡੇ ਅਪਡੇਟ ਕੀਤੇ ਗਏ ਨੇ ਖਾਤੇ, ਉਹਦੇ ਕਰਕੇ ਰੁਕੀਆਂ ਹੋਈਆਂ ਸੀਗੀਆਂ। ਦੂਸਰੀ ਗੱਲ, ਉਹ ਵੀ ਹੁਣ ਬਜਟ ਆ ਚੁੱਕਿਆ ਗਾ 3 ਮਹੀਨਿਆਂ ਦਾ। ਬਜਟ ਆਉਣ ਤੋਂ ਬਾਅਦ ਸਾਡੇ ਨੂੰ ਭੈਣ ਜੀ ਕਹਿੰਦੇ ਸਾਡੀ ਹੜਤਾਲ ਆ, ਅਸੀਂ ਰਿਪੋਰਟਾਂ ਨਹੀਂ ਦੇਣੀਆਂ। ਖੱਜਲ ਖੁਆਰੀ ਕਿਹਦੀ ਹੋ ਰਹੀ ਹੈ? ਆਸ਼ਾ ਵਰਕਰ ਦੀ। ਸਰ, ਅਸੀਂ 24-24 ਘੰਟੇ ਕੰਮ ਕਰਦੇ ਹਾਂ। ਜੇ 24 ਘੰਟੇ ਕੰਮ ਕਰਨ ਦੇ ਬਾਵਜੂਦ ਵੀ ਸਾਡੀ 3-3 ਮਹੀਨੇ ਤਨਖਾਹ ਰੁਕੀ ਜਾਂਦੀ, ਸਾਨੂੰ ਮਿਲਦਾ ਕੀ ਆ? 2000, 2500, 3000 ਰੁਪਇਆ। ਜੇ ਸਾਡਾ ਉਹ ਵੀ ਰੋਕਿਆ ਜਾਊਗਾ ਤਾਂ ਅਸੀਂ ਕਿਵੇਂ ਕੰਮ ਕਰਾਂਗੇ? ਕਿਵੇਂ ਲੋਕਾਂ ਨੂੰ ਸੇਵਾਵਾਂ ਦੇਵਾਂਗੇ? ਕਿਵੇਂ ਅਸੀਂ ਆਪਦੇ ਘਰ ਦਾ ਚੁੱਲ੍ਹਾ ਚਲਾਵਾਂਗੇ ਜੀ?
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਹੈ ਸਰ, ਪਹਿਲੀ ਗੱਲ ਤਾਂ ਸਾਨੂੰ ਉਰੇ ਲੇਡੀ ਡਾਕਟਰ ਦਾ ਪ੍ਰਬੰਧ ਹੋਣਾ ਚਾਹੀਦਾ।
ਕਿੰਨੇ ਦਿਨ ਹੋ ਗਏ ਮਤਲਬ ਕਿ?
ਸਰ, 6 ਤਰੀਕ ਤੋਂ ਲੈ ਕੇ ਡਾਕਟਰ ਪ੍ਰਤਿਮਾ 20 ਤਰੀਕ ਤੱਕ ਛੁੱਟੀ ਤੇ ਨੇ ਉਹ। ਕੀ ਉਹਨਾਂ ਦੀ ਗੈਰ ਹਾਜ਼ਰੀ 'ਚ ਡਾਕਟਰ
ਤੇ ਉਸ ਤੋਂ ਬਾਅਦ ਮਹਿਕਮੇ ਵੱਲੋਂ ਕੋਈ ਡਿਊਟੀ ਕਿਸੇ ਦੀ ਲਗਾਈ ਨਹੀਂ ਗਈ?
ਲੱਗੀ ਹੋਈ ਆ ਸਰ, ਪਰ ਉਹ ਆਪਣੀ ਡਿਊਟੀ ਤੇ ਪਹੁੰਚੇ ਨਹੀਂ ਹੈਗੇ ਅੱਜ।
ਉਹਨਾਂ ਨੇ ਇਹ ਕਹਿਤਾ ਵੀ ਸਾਡੇ ਸਿਵਲ
ਉਹ ਕਹਿੰਦੇ ਸਾਨੂੰ ਸਿਵਲ ਸਰਜਨ ਨੇ ਕਿਹਾ, ਐਸਐਮਓ ਸਾਹਿਬ ਨੇ ਕਿਹਾ ਹੈਗਾ ਵੀ ਤੁਸੀਂ ਇੱਥੋਂ ਜਾਣਾ ਨਹੀਂ, ਜੇ ਕੋਈ ਪੇਸ਼ੈਂਟ ਹੈਗਾ ਤਾਂ ਸੰਗਰੂਰ ਲੈ ਕੇ ਆਓ। ਸਰ, ਲੇਬਰ ਪੇਨ 'ਚ ਅਸੀਂ ਸੰਗਰੂਰ ਨੂੰ ਪਹਿਲਾਂ ਤਾਂ ਮਰੀਜ਼ ਨੂੰ ਘਰੋਂ ਚੱਕ ਕੇ ਲਿਆਵਾਂਗੇ, ਇੱਥੋਂ ਰੈਫਰ ਕਰਾ ਕੇ ਫਿਰ ਅਸੀਂ ਸੰਗਰੂਰ ਜਾਵਾਂਗੇ। ਰਸਤੇ 'ਚ ਕੁਝ ਵੀ ਹੋ ਸਕਦਾ, ਕੌਣ ਜ਼ਿੰਮੇਵਾਰ ਆ ਜੀ ਉਸ ਗੱਲ ਦਾ?
ਕੀ ਨਾਮ ਹੈ ਉਹਨਾਂ ਦੀ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ?
ਡਾਕਟਰ ਰਚਿਤਾ ਜੀ।
ਸੁਰਿੰਦਰ ਕੌਰ ਜੀ, ਆਸ਼ਾ ਵਰਕਰ, ਬਲਾਕ ਪ੍ਰਧਾਨ ਭਵਾਨੀਗੜ੍ਹ ਜੀ।
ਅੱਜ ਭਵਾਨੀਗੜ੍ਹ ਸਿਵਲ ਹਸਪਤਾਲ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਕੀਤੀ ਗਈ ਹੈ?
ਸਰ, ਅਸੀਂ ਇੱਕ ਤਾਂ ਉਰੇ ਲੇਡੀ ਡਾਕਟਰ ਦਾ ਕੋਈ ਪ੍ਰਬੰਧ ਨਹੀਂ। ਸਾਡੇ ਡਾਕਟਰ ਪ੍ਰਤਿਮਾ ਛਾਬੜਾ ਜੀ ਛੁੱਟੀ ਤੇ ਨੇ, ਲੇਕਿਨ ਉਹਨਾਂ ਦੀ ਛੁੱਟੀ ਹੋਣ ਦੇ ਗੈਰ ਮੌਜੂਦਗੀ ਦੇ ਤੌਰ ਤੇ ਸਾਡੇ ਉਰੇ ਲੇਡੀ ਡਾਕਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਮੇਰੀ ਬਹੁਤ ਹੀ ਜ਼ਿਆਦਾ ਹਾਈ ਰਿਸਕ ਸੀ, 7 ਗ੍ਰਾਮ HB ਆ। ਸੋ ਮੈਂ ਉਹਨਾਂ ਨੂੰ ਸਵੇਰੇ ਹੀ, ਦੇਖੋ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਕਈ ਦਿਨ ਤੋਂ ਸਾਡਾ ਉਹਨਾਂ ਦਾ ਜਿਹੜੀਆਂ ਹਾਈ ਰਿਸਕ ਮਾਵਾਂ ਨੇ ਚੈੱਕਅਪ ਨਹੀਂ ਕਰਵਾ ਸਕੇ। ਤੋ ਅੱਜ ਜਦੋਂ ਲੈ ਕੇ ਆਏ, ਉੱਥੇ ਲੇਡੀ ਡਾਕਟਰ ਕੋਈ ਨਹੀਂ ਹੈਗਾ ਜੀ। ਹੁਣ ਅਸੀਂ ਕਿੱਧਰ ਜਾਈਏ?
ਨਹੀਂ, ਨਾਲੇ ਡਿਊਟੀ ਲਗਾਈ ਗਈ ਹੈ ਲੇਡੀ ਡਾਕਟਰ ਦੀ ਕਹੇ ਹੈ।
ਹਾਂਜੀ ਸਰ, ਉਹ ਕਹਿੰਦੇ ਵੀ ਇੱਥੇ ਆ ਕੇ ਦਿਖਾ ਦਿਓ। ਸਰ, ਅਸੀਂ ਕਿੱਦਾਂ ਲੈ ਕੇ ਜਾਈਏ ਜੀ?
ਉਹ ਸੰਗਰੂਰ ਨੇ ਉਹਨਾਂ ਦੀ?
ਪੇਸ਼ੈਂਟ ਚੱਕਰ ਆ ਕੇ ਵੀ ਗਿਰਿਆ, ਹਾਂਜੀ। ਉਹ ਆ ਨਹੀਂ ਸਕੇ ਜੀ ਸਰ। ਫਿਰ ਹੁਣ ਅਸੀਂ ਇੱਥੋਂ ਸੰਗਰੂਰ ਤਾਂ ਨਹੀਂ ਜਾ ਸਕਦੇ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਮਜਬੂਰੀ ਕਿਸੇ ਦੀ ਵੀ ਹੋ ਸਕਦੀ ਹੈ, ਛੁੱਟੀ ਕਿਸੇ ਨੂੰ ਵੀ ਲੈਣੀ ਪੈ ਸਕਦੀ ਹੈ ਸਰ। ਅਸੀਂ ਇਹ ਨਹੀਂ ਕਹਿੰਦੇ ਵੀ ਛੁੱਟੀ ਨਾ ਲੈਣ, ਬਟ ਉਹਨਾਂ ਨੇ ਜਦੋਂ ਛੁੱਟੀ ਲੈਂਦੇ ਨੇ, ਉਹਦੇ ਬਾਅਦ ਦੇ ਵਿੱਚ ਵੀ ਕੋਈ ਪ੍ਰੋਪਰ ਮਤਲਬ ਲੇਡੀ ਡਾਕਟਰ ਦਾ ਪ੍ਰਬੰਧ ਹੋਣਾ ਚਾਹੀਦਾ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ। ਹਲੇ ਤੱਕ ਟਾਈਮ ਦੇਖ ਲਓ ਸਰ ਕਿੰਨਾ ਹੋ ਗਿਆ, 12 ਵੱਜ ਗਏ, ਕੋਈ ਲੇਡੀ ਡਾਕਟਰ ਨਹੀਂ ਆਏ। ਅਸੀਂ ਪ੍ਰੈਗਨੈਂਟ ਮਾਵਾਂ ਨੂੰ ਕਿੱਥੇ ਲੈ ਕੇ ਜਾਈਏ ਜੀ? ਸੋ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜੀ, ਪ੍ਰਬੰਧ ਹੋਣਾ ਚਾਹੀਦਾ।
ਅਗਰ ਨਹੀਂ ਹੁੰਦਾ ਇਹ ਅੱਗੇ ਕੀ?
ਅਗਰ ਨਹੀਂ ਹੋਇਆ ਤੇ ਅਸੀਂ ਪੂਰੇ ਪੰਜਾਬ ਦੀਆਂ, ਬਲਾਕ ਭਵਾਨੀਗੜ੍ਹ ਦੀਆਂ ਆਸ਼ਾ ਵਰਕਰਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ ਜੀ। ਜੋ ਵੀ ਸਾਡੇ ਤੋਂ ਹੋ ਸਕੂ ਸਰ, ਅਸੀਂ ਕਰਾਂਗੇ ਜੀ।
ਆਪਣਾ ਨਾਮ ਜੀ?
ਵੀਰਪਾਲ ਕੌਰ, ਆਸ਼ਾ ਵਰਕਰ ਬਿਜਲਪੁਰ ਸਰ। ਸਰ, ਮੇਰੇ ਪੇਸ਼ੈਂਟ ਦਾ ਪਾਣੀ ਘੱਟ ਆ ਬੱਚੇ ਦਾ, ਨੌਵਾਂ ਮਹੀਨਾ ਲੱਗਿਆ ਹੋਇਆ ਜੀ। ਅੱਜ ਮੈਂ ਲੈ ਕੇ ਆਈ ਸਰ। ਜੇ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਫਿਰ ਕੌਣ ਜ਼ਿੰਮੇਵਾਰ ਹੋਊਗਾ ਜੀ ਉਹਦਾ?
ਇਹ ਤੁਸੀਂ ਦੱਸੋ ਨਾ, ਕੌਣ ਜ਼ਿੰਮੇਵਾਰ ਹੋਊਗਾ?
ਹਾਂਜੀ ਸਰ, ਤਾਂ ਹੀ ਸਾਨੂੰ ਵੀ ਇੱਥੇ ਡਾਕਟਰ ਦੀ ਬਹੁਤ ਜ਼ਰੂਰਤ ਹੈ ਵੀ ਕਿਸੇ ਨੂੰ ਭੇਜਿਆ ਜਾਵੇ।
ਤੁਸੀਂ ਇੱਥੇ ਆ ਕੇ ਗੱਲ ਨਹੀਂ ਕੀਤੀ ਵੀ ਡਾਕਟਰ ਹੈ ਨਹੀਂ?
ਕੀਤੀ ਸੀ ਜੀ, ਕਹਿੰਦੇ ਡਿਊਟੀ ਲੱਗੀ ਹੋਈ ਹੈ, ਪਰ ਮੈਡਮ ਹਜੇ ਤੱਕ ਕੋਈ ਨਹੀਂ ਆਈ ਜੀ। 12 ਵੱਜ ਚੁੱਕੇ ਨੇ ਜੀ।
ਕੀ ਮੰਗ ਕਰਦੇ ਹੋ?
ਵੀ ਇੱਥੇ ਡਾਕਟਰ ਦਾ, ਲੇਡੀ ਡਾਕਟਰ ਦਾ ਪ੍ਰਬੰਧ ਕਰਿਆ ਜਾਵੇ ਜੀ।
ਇਹ ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਦੀ ਨਲਾਇਕੀ ਹੈ ਇਹ?
ਹਾਂਜੀ।
ਹਾਂਜੀ, ਆਪਣਾ ਨਾਮ ਜੀ?
ਗਗਨਦੀਪ।
ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਇਹ ਮੇਰੇ 19 ਤਰੀਕ ਨੂੰ ਸੀ ਵੀ ਉਹ ਬੱਚਾ ਹੋਇਆ ਹੈਗਾ ਗਾ ਤੇ ਮੇਰੇ ਵੀ ਗੱਠ ਹੋ ਰਹੀ ਹੈ ਆਪਰੇਸ਼ਨ ਦੇ ਵਿੱਚ ਤੇ ਮੇਰੇ ਉਦੋਂ ਦਾ ਤਕਲੀਫ ਜ਼ਿਆਦਾ ਹੈਗੀ ਹੈ ਤੇ ਅੱਜ ਡਾਕਟਰ ਨੂੰ ਦਿਖਾਉਣਾ ਸੀ, ਡਾਕਟਰ ਵੀ ਹੈ ਨਹੀਂ ਗੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਡਾਕਟਰ ਨਹੀਂ ਹੈਗੇ ਉਰੇ, ਕੋਈ ਮਤਲਬ ਕਿ ਸਹੂਲਤ ਨਹੀਂ ਮਿਲ ਰਹੀ?
ਸਹੂਲਤ ਤਾਂ ਜੀ ਐਸੀ ਹੈ ਤੇ ਵੀ ਉਦੋਂ ਦੀ ਗੱਠ ਦੇ ਨਹੀਂ ਲੋਟ ਆ ਰਿਹਾ ਗਾ, ਬਹੁਤ ਜ਼ਿਆਦਾ ਪੌਦੇ ਵੀ ਬਹੁਤ ਜ਼ਿਆਦਾ ਉਹ ਤਕਲੀਫ ਰਹੀ ਹੈਗੀ ਹੈਗੀ ਤੇ ਅੱਜ ਦਿਖਾਉਣਾ ਸੀ, ਅੱਜ ਡਾਕਟਰ ਨਹੀਂ ਹੈਗੇ ਗੇ।
ਕੀ ਮੰਗ ਕਰਦੇ ਹੋ ਤੁਸੀਂ?
ਵੀ ਡਾਕਟਰਾਂ ਦੀ ਵੀ ਉਹ ਨਹੀਂ ਹੈਗੀ, ਪਾਬੰਦੀ ਨਹੀਂ ਸਹੀ ਹੈਗੀ ਗੀ, ਵੀ ਉਹਨਾਂ ਦੀ ਮੰਗ ਹੈਗੀ ਹੈ।
ਨਾਮ ਜੀ?
ਬੇਅੰਤ ਕੌਰ ਜੀ।
ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਵੀਰੇ, ਅਣਗਿਣਤ ਮਹੀਨਾ ਲੱਗ ਰਿਹਾ ਸੀ ਜੀ ਪਹਿਲਾਂ ਦਿਖਾਉਣ, ਬਾਰਿਸ਼ ਨਹੀਂ ਸੀ ਬੰਦ ਹੋਈ ਜੀ। ਹੁਣ ਪ੍ਰੋਬਲਮ ਆ ਰਹੀ ਸੀ, ਸੰਗਰੂਰ ਜਾ ਨਹੀਂ ਸਕਦੇ, ਇੱਥੇ ਆਏ ਆ ਕਾਫੀ ਦਿਨਾਂ ਬਾਅਦ। ਇੱਥੇ ਡਾਕਟਰ ਨਹੀਂ ਹੈ ਕੋਈ ਵੀ, ਹੁਣ ਪ੍ਰਾਈਵੇਟ ਵੀ ਨਹੀਂ ਜਾ ਸਕਦੇ ਨਾ, ਕਿਉਂਕਿ ਟਰੀਟਮੈਂਟ ਇੱਥੋਂ ਚੱਲ ਰਿਹਾ। ਹੁਣ ਦੇਖੋ ਡਾਕਟਰ ਕਦੋਂ ਆਉਂਦੇ ਨੇ, ਡਾਕਟਰ ਨਹੀਂ ਹੈ ਇੱਥੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ ਵੀ ਡਾਕਟਰ ਆਉਣ ਤਾਂ ਦਿਖਾਈਏ ਉਹਨਾਂ ਨੂੰ।
ਪ੍ਰੋਬਲਮ ਕਿੰਨੀ ਕੁ ਹੈ ਤੁਹਾਨੂੰ?
ਪ੍ਰੋਬਲਮ ਜੀ ਦਰਦ ਹੁੰਦਾ ਢਿੱਡ 'ਚ।
ਹਾਂਜੀ, ਆਪਣਾ ਨਾਮ ਜੀ?
ਸੋਨੂੰ ਜੀ।
ਸੋਨੂੰ ਜੀ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਜੀ?
ਰਾਤ ਨੂੰ ਢਿੱਡ 'ਚ ਦਰਦ ਹੋਈ ਜਾਂਦਾ ਸੀ।
ਅੱਛਾ, ਤੇ ਡਾਕਟਰ ਉਰੇ ਪਹੁੰਚੇ ਨਹੀਂ?
9 ਮਹੀਨਾ ਲੱਗੇ। ਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਡਾਕਟਰ ਨਹੀਂ ਪਹੁੰਚ ਰਹੇ?
ਮੈਂ ਇਹ ਕਹਿਣਾ ਚਾਹੁੰਦੀ ਵੀ ਬਾਹਲਾ ਦਰਦ ਹੋ ਰਿਹਾ ਸੀ ਜੀ, ਡਾਕਟਰ ਹੋਣੇ ਚਾਹੀਦੇ ਨੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਉਂਦਿਆਂ ਨੂੰ?
ਕਦੋਂ ਸ਼ਨੀਵਾਰ ਆਏ ਸੀ, ਉਦੋਂ ਹੈ ਨਹੀਂ ਸੀ ਡਾਕਟਰ। ਹਾਂਜੀ, ਉਦੋਂ ਹੈ ਨਹੀਂ ਸੀ।
ਅੱਜ ਵੀ ਨਹੀਂ ਹੈਗੀ?
ਹਾਂਜੀ।
ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਸਟਾਫ ਤਰਨਦੀਪ ਕੌਰ ਹੈ।
ਉਰੇ ਡਾਕਟਰ ਨਹੀਂ ਪਹੁੰਚ ਰਹੇ, ਕੀ ਪ੍ਰੋਬਲਮ ਆ ਰਹੀ ਹੈ, ਕੀ ਕਾਰਨ ਹੈ?
ਪ੍ਰੋਬਲਮ ਇਹ ਹੈ ਕਿ ਜਿਹੜੇ ਸਾਡੇ ਡਾਕਟਰ ਸੀਗੇ ਨਾ, ਉਹ ਛੁੱਟੀ ਤੇ ਗਏ ਹੋਏ ਹੈਗੇ, ਉਹਨਾਂ ਨੇ ਛੁੱਟੀ ਲਈ ਸੀ, ਪਰ ਜਿਹੜੇ ਡਾਕਟਰਾਂ ਦੀ ਡਿਊਟੀ ਲਗਾਈ ਗਈ ਆ, ਉਹ ਆ ਨਹੀਂ ਰਹੇ ਹੈਗੇ।
ਕਿਉਂ ਨਹੀਂ ਆ ਰਹੇ, ਕੀ ਕਾਰਨ ਹੈ?
ਪਤਾ ਨਹੀਂ, ਬਟ ਇਹ ਸਾਨੂੰ ਪਤਾ ਨਹੀਂ ਹੈਗਾ ਕਿ ਸੰਗਰੂਰ ਉਹਨਾਂ ਦੀ ਸੰਗਰੂਰ ਆ ਉਹਨਾਂ ਦੀ ਡਿਊਟੀ।
ਤੁਸੀਂ ਮੈਸੇਜ ਲਾਇਆ ਸੰਗਰੂਰ?
ਹਾਂਜੀ, ਲੈਟਰ ਵਗੈਰਾ ਆਏ ਹੋਏ ਆ ਸਾਰਾ ਕੁਛ, ਪਰ ਕੋਈ ਆਇਆ ਨਹੀਂ ਹੈਗਾ।
ਕਿਹੜੇ ਡਾਕਟਰਾਂ ਦੀ ਡਿਊਟੀ ਲਗਾਈ ਗਈ ਸੀ ਜੀ, ਕੀ ਨਾਮ ਆ?
ਅਲੱਗ-ਅਲੱਗ ਡਾਕਟਰ, ਤਿੰਨ ਡਾਕਟਰਾਂ ਦੀ ਡਿਊਟੀ ਲਗਾਈ ਗਈ ਹੈ, ਡੇਟ ਦੇ ਹਿਸਾਬ ਨਾਲ ਲਗਾਈ ਹੋਈ ਸੀ।
ਫਿਰ ਅੱਜ ਮਰੀਜ਼ ਪਰੇਸ਼ਾਨ ਹੋ ਰਹੇ ਨੇ, ਫਿਰ ਇਹਦੇ ਬਾਰੇ ਕੀ ਕਹੋਗੇ?
ਕੋਈ ਵੀ ਡਾਕਟਰ ਨਹੀਂ ਪਹੁੰਚ ਰਿਹਾ।
ਮਰੀਜ਼ ਫਿਰ ਸਾਨੂੰ ਬੋਲਦੇ ਆ ਕੇ, ਕਹਿੰਦੇ ਡਾਕਟਰ ਨਹੀਂ ਹੈਗੇ। ਫਿਰ ਅਸੀਂ ਜੋ ਸਾਡਾ ਕੰਮ ਆ, ਅਸੀਂ ਉਹ ਕਰ ਰਹੇ ਹਾਂ। ਦੇਖੋ, ਜੋ ਡਾਕਟਰ ਨੇ ਕਰਨਾ ਉਹ ਡਾਕਟਰ ਹੀ ਕਰਨਗੇ, ਠੀਕ ਹੈ। ਇਹ ਤਾਂ ਫਿਰ ਹੁਣ ਅੱਗੇ ਚਾਹੀਦਾ ਹੈਗਾ ਕਿ ਡਾਕਟਰ ਦੀ ਡਿਊਟੀ ਲਗਾਈ ਜਾਵੇ ਇੱਥੇ।
ਡਾਕਟਰ ਸਾਹਿਬ, ਇੱਥੇ ਨਾ ਨਾਅਰੇਬਾਜ਼ੀ ਹੋ ਰਹੀ ਹੈਗੀ, ਮਰੀਜ਼ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ, ਕਹਿੰਦੇ ਤੁਹਾਡੀ ਡਿਊਟੀ ਲੱਗੀ ਸੀ ਤੇ ਤੁਸੀਂ।
ਕਿੱਥੇ ਲੱਗੀ ਡਿਊਟੀ? ਕਿੱਥੋਂ ਬੋਲ ਰਹੇ ਹੋ ਤੁਸੀਂ?
ਭਵਾਨੀਗੜ੍ਹ ਜੀ, ਭਵਾਨੀਗੜ੍ਹ ਤੋਂ ਜੀ।
ਉਹ ਤੁਸੀਂ ਸਾਡੇ ਐਸਓ ਸਰ ਨਾਲ ਗੱਲ ਕਰ ਲਓ।
ਨਹੀਂ, ਉਹ ਤਾਂ ਛੁੱਟੀ 'ਤੇ ਨੇ ਜੀ, ਜਿਹੜੇ ਮੈਮ ਲਾਏ ਹੋਏ ਨੇ।
ਨਹੀਂ, ਤੁਸੀਂ ਇੱਥੇ ਡਾਕਟਰ ਵਿਨੋਦ ਨਾਲ ਗੱਲ ਕਰ ਲਓ।
ਅੱਛਾ ਜੀ।
ਹਾਂ, ਉਹਨਾਂ ਨਾਲ ਗੱਲ ਕਰ ਲਓ।
ਨਹੀਂ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਸੀਗਾ ਕਿਉਂਕਿ ਮਰੀਜ਼ਾਂ ਦਾ ਕਹਿਣਾ ਸੀ।
ਬੇਸਿਕਲੀ ਇਹ ਸੀਗਾ ਵੀ ਸਾਡੇ ਐਸਓ ਨੇ ਸਿਵਲ ਸਰਜਨ ਨਾਲ ਗੱਲ ਕੀਤੀ ਸੀ ਵੀ ਸੰਗਰੂਰ ਵੀ ਇੱਥੇ ਸਾਡੇ ਕੋਲੇ ਡਾਕਟਰ ਘੱਟ ਹੋਣ ਕਰਕੇ ਇੱਥੇ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ।
ਨਹੀਂ, ਪ੍ਰੋਬਲਮ ਉਰੇ ਵੀ ਆ ਰਹੀ ਹੈ ਨਾ ਮੈਡਮ ਜੀ।
ਮੈਮ, ਇੱਥੇ ਵੀ ਕਾਫੀ ਮਰੀਜ਼ ਨੇ।
ਦੇਖੋ, ਮੈਂ ਉਹੀ ਕਹਿ ਰਹੀ, ਮੈਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਇੱਕ ਵਾਰੀ ਐਸਐਮਓ ਸਰ ਨਾਲ ਗੱਲ ਕਰ ਲਓ, ਡਾਕਟਰ ਵਿਨੋਦ ਨਾਲ। ਮੈਂ ਤਾਂ ਜਿੱਥੇ ਕਹਿਣਗੇ ਮੈਂ ਤਾਂ ਉੱਥੇ ਡਿਊਟੀ ਕਰ ਲਊ। ਮੈਂ ਤਾਂ ਜਿਵੇਂ ਮੇਰੇ ਐਸਐਮਓ ਨੇ ਕਿਹਾ, ਮੈਂ ਤਾਂ ਉਵੇਂ ਕਰ ਰਹੀ।
ਠੀਕ ਹੈ ਮੈਮ।
ਨਾਮ ਜੀ?
ਮੈਂ ਡਾਕਟਰ ਮੁਖਤਿਆਰ ਸਿੰਘ, ਮੈਡੀਕਲ ਅਫਸਰ, ਸੀਐਚਸੀ ਭਵਾਨੀਗੜ੍ਹ।
ਅੱਜ ਡਾਕਟਰਾਂ ਦੀ ਪ੍ਰੋਬਲਮ ਆ ਰਹੀ ਹੈ ਭਵਾਨੀਗੜ੍ਹ ਸ਼ਹਿਰ 'ਚ, ਕੀ ਕਹਿਣਾ ਚਾਹੁੰਦੇ ਹੋ ਇਸ?
ਉਹਦੇ 'ਚ ਇਸ ਤਰ੍ਹਾਂ ਜੀ, ਸਾਡੇ ਕੋਲ ਇੱਕ ਗਾਇਨੀਕੋਲੋਜਿਸਟ ਸੀ ਡਾਕਟਰ, ਉਹ ਐਕਚੁਅਲੀ ਛੁੱਟੀ ਤੇ ਆ। ਉਹਨਾਂ ਦੇ ਮਤਲਬ ਆਰਡਰਾਂ ਦੀ ਕਾਪੀ ਮੈਂ ਦੇਖ ਲਈ, ਉਹਨਾਂ ਨੂੰ ਛੁੱਟੀ ਸੈਂਕਸ਼ਨ ਹੋ ਚੁੱਕੀ 6 ਡੇਟ ਤੋਂ ਸੀ। ਉਸ ਤੋਂ ਬਾਅਦ ਸੀਐਸ ਸਾਹਿਬ ਨੇ ਇੱਕ ਆਰਡਰ ਕੀਤੇ ਸੀ ਡਾਕਟਰਸ ਦੇ ਸਾਡੇ ਕੋਲ ਗਾਇਨੀਕੋਲੋਜਿਸਟ ਰੋਟੇਸ਼ਨ ਦੇ ਹਿਸਾਬ ਨਾਲ। ਜਦੋਂ ਮੈਂ ਅੱਜ ਕਨਫਰਮ ਕੀਤਾ ਤਾਂ ਐਕਚੁਅਲ ਦੇ ਵਿੱਚ ਆਲਰੇਡੀ ਉੱਥੇ ਸ਼ਾਰਟੇਜ ਹੈ ਸੰਗਰੂਰ ਦੇ ਵਿੱਚ ਵੀ। ਉੱਥੇ ਆਲਰੇਡੀ ਤਿੰਨ ਗਾਇਨੀਕੋਲੋਜਿਸਟ ਸੀ, ਉਹਦੇ 'ਚ ਇੱਕ ਦੀ ਟਰਾਂਸਫਰ ਹੋ ਗਈ ਉੱਥੋਂ। ਉਹਨਾਂ ਕੋਲ ਆਲਰੇਡੀ ਸ਼ਾਰਟੇਜ ਨੇ, ਐਮਰਜੈਂਸੀ ਕਾਫੀ ਜ਼ਿਆਦਾ ਹੈਵੀ ਰਹਿੰਦੀ ਉਹਨਾਂ ਕੋਲ।
ਨਹੀਂ, ਉਰੇ ਵੀ ਐਮਰਜੈਂਸੀ, ਉਰੇ ਵੀ ਪ੍ਰੋਬਲਮ ਆ ਰਹੀ ਹੈ ਔਰਤਾਂ ਨੂੰ।
ਪ੍ਰੋਬਲਮ ਹੈ ਕਿ ਅਸੀਂ ਦੇਖਦੇ ਹਾਂ, ਅਗਰ ਤਾਂ ਕੋਈ ਜ਼ਿਆਦਾ ਸੀਰੀਅਸ ਜੇ ਸਾਨੂੰ ਲੱਗਦਾ, ਅਸੀਂ ਉਹਨੂੰ ਰੈਫਰ ਕਰ ਦਿੰਦੇ ਹਾਂ ਆਪਣੇ ਲੈਵਲ ਤੇ। ਤੇ ਸਾਡੇ ਕੋਲ ਤਾਂ ਦੇਖੋ ਮੈਡੀਕਲ ਅਫਸਰ, ਜਨਰਲ ਮੈਡੀਕਲ ਅਫਸਰ 24 ਆਵਰ ਅਵੇਲੇਬਲ ਹੈਗਾ ਹੈ।
ਨਹੀਂ, ਇੱਥੇ ਮਰੀਜ਼ ਕਹਿ ਰਹੇ ਨੇ ਵੀ ਅਸੀਂ ਸੰਗਰੂਰ ਜਾਣਾ ਨਹੀਂ ਜਾ ਸਕਦੇ।
ਸਾਨੂੰ ਪ੍ਰੋਬਲਮ ਆਉਂਦੀ ਹੈ ਸੰਗਰੂਰ ਜਾਣ ਤੇ।
ਦਿੱਕਤ ਆ ਰਹੀ ਹੈ ਵੀ ਅਸੀਂ ਕੀ ਕਰੀਏ।
ਅਸੀਂ ਆਪਣੇ ਲੈਵਲ ਤੇ ਉਹ ਪੂਰਾ ਉਹਨਾਂ ਨੂੰ ਦੇਖ ਰਹੇ ਹਾਂ, ਆਬਜ਼ਰਵ ਕਰ ਰਹੇ ਹਾਂ ਵੀ ਕੀ ਕੋਈ ਇੱਦਾਂ ਕ੍ਰਿਟੀਕਲ ਕੰਡੀਸ਼ਨ ਹੈ ਜਾਂ ਨਹੀਂ। ਪਰ ਮੈਨੂੰ ਲੱਗਦਾ ਮਾਰਨਿੰਗ ਦੀ ਮੈਂ ਹੁਣ 6-7 ਘੰਟੇ ਹੋ ਗਏ ਮੈਨੂੰ ਡਿਊਟੀ 'ਚ, ਕੋਈ ਇੱਦਾਂ ਦਾ ਮੇਰੇ ਕੋਲ ਹਾਲੇ ਫਿਲਹਾਲ ਨਹੀਂ ਮੇਰੇ ਨੋਟਿਸ 'ਚ ਆਇਆ ਵੀ ਕੋਈ ਇੰਨਾ ਕੋਈ ਸੀਰੀਅਸ ਪੇਸ਼ੈਂਟ ਹੈ। ਹਾਂ, ਰੂਟੀਨ ਵਾਲੇ ਜ਼ਰੂਰ ਆ ਰਹੇ ਜੋ ਅਸੀਂ ਅਟੈਂਡ ਕਰ ਰਹੇ ਹਾਂ ਉਹਨਾਂ ਨੂੰ।
ਸਰ, ਨਾਅਰੇਬਾਜ਼ੀ ਹੋਈ ਆ, ਜੇ ਉਹ ਪਰੇਸ਼ਾਨ ਹੋਏ ਨੇ ਉਹਨਾਂ ਨੇ ਤਾਂ ਹੀ ਕੀਤੀ ਹੈ ਨਾ ਜੀ, ਤਾਂ ਹੀ ਬੋਲੇ।
ਮੈਂ ਇੱਕ ਵਾਰੀ ਗੋ ਥਰੂ ਦੇਖਦਾ ਵੀ ਕੀ ਕਿਸ ਲੈਵਲ ਤੇ ਉਹਨੂੰ ਕੰਪਲੇਨ ਆ ਰਹੀ ਹੈ, ਫਿਰ ਉਹਨੂੰ ਸੌਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਅਥਾਰਟੀ ਨਾਲ ਵੀ ਮੈਂ ਗੱਲ ਕਰਦਾ ਵੀ ਜਿਨ੍ਹਾਂ ਦੇ ਆਰਡਰ ਕੀਤੇ ਆ ਵੀ ਜਾਂ ਉਹਦੀ ਰਿਪਲੇਸਮੈਂਟ ਕਰੋ ਜਾਂ ਸਾਨੂੰ ਇਸ ਦਾ ਜਲਦੀ ਤੋਂ ਜਲਦੀ ਕੋਈ ਹੱਲ ਦਿੱਤਾ ਜਾਏ।
ਧੰਨਵਾਦ।